ਸਿਵਲ ਹਸਪਤਾਲ ਦੇ ਬੈੱਡ ਤੇ ਪਏ ਇਸ ਨੌਜਵਾਨ ਨੂੰ ਪੁਲਿਸ ਨੇ ਕਿਸੇ ਮਾਮਲੇ ਦੇ ਵਿੱਚ ਗ੍ਰਿਫਤਾਰ ਕੀਤਾ ਹੈ, ਜਿਸ ਨੂੰ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਵਿੱਚੋਂ ਜੇਰੇ ਇਲਾਜ ਲਈ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਮੀਡੀਆ ਵਾਲੇ ਵੀ ਆਪਣੇ ਕੈਮਰੇ ਲੈ ਕੇ ਨੌਜਵਾਨ ਦੇ ਆਲੇ ਦੁਆਲੇ ਹੋ ਗਏ ਤੇ ਫਿਰ ਅੱਗੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਨੌਜਵਾਨ ਨੇ ਜੇਲ੍ਹ ਦੇ ਅੰਦਰਲੀ ਜੋ ਕਹਾਣੀ ਦੱਸੀ, ਉਹ ਸੁਣ ਕੇ ਤੁਹਾਡੇ ਵੀ ਰੌਂਗਟੇ ਖੜ੍ਹੇ ਹੋ ਜਾਣਗੇ।
ਮੇਰਾ ਨਾਮ ਬੱਬੂ ਹੈ ਜੀ।
ਕਿੱਥੇ ਮਾਰ ਕੇ ਸੱਟਾਂ?
ਇੱਕ ਤਾਂ ਮੋਢਾ ਤੋੜਤਾ ਜੀ, ਇੱਕ ਕੰਨ 'ਚ ਫ੍ਰੈਕਚਰ ਹੈ ਜੀ।
ਕੌਣ ਸੀਗਾ ਬੰਦਾ?
ਕੌਰ ਸਿੰਘ ਤੇ ਕੁਲਵਿੰਦਰ ਸਿੰਘ ਹੈ ਜੀ।
ਕਿਹੜੇ ਥਾਣਾ ਸੀਗਾ?
ਥਰਮਲ ਥਾਣਾ ਜੀ।
ਕਾਸ ਤੋਂ ਮਾਰੀ, ਕਾਰਨ ਕੀ ਸੀਗਾ?
ਇਹ ਸਰ ਜੀ ਮੈਨੂੰ ਝੂਠਾ ਇਲਜ਼ਾਮ ਲਾਇਆ ਜੀ ਮੇਰੇ ਤੇ। ਜਿਹੜਾ ਪਰਚਾ ਮੇਰੇ ਤੇ ਸੀਗਾ ਜੀ, ਉਹ ਸੀਗਾ ਹੀ ਸੀਗਾ। ਕਹਿੰਦੇ ਵੀ ਤੂੰ ਸਾਡੀ ਮੈਡਮ ਦਾ ਸਾਡਾ ਜਵਾਕ ਪੜ੍ਹਦਾ ਸਾਡੀ ਮੈਡਮ ਕੋਲੇ, ਉਹਦਾ ਪਰਸ ਤੇ ਮੋਬਾਈਲ ਲੈ ਕੇ ਭੱਜਿਆ।
ਫਿਰ
ਝੂਠਾ ਇਲਜ਼ਾਮ ਲਾਇਆ ਜੀ। ਰਾਤ ਨੂੰ ਮੈਨੂੰ ਟੌਰਚਰ ਵਾਧੂ ਕੀਤਾ ਜੀ।
ਕੀ ਕੁਛ ਕੀਤਾ ਗਾ?
ਕਰੰਟ ਕਰੁੰਟ ਵੀ ਲਾਇਆ ਜੀ ਬਹੁਤ ਜ਼ਿਆਦਾ ਗਲਤ ਥਾਂ 'ਤੇ ਜੀ, ਤੇ ਬਹੁਤ ਗੰਦੀ ਤਰ੍ਹਾਂ ਜੀ ਮੇਰੇ ਨਾਲ ਟੌਰਚਰਬਾਜੀ ਕੀਤੀ ਗਈ।
ਕਿਹੜਾ ਥਾਣਾ ਕਿਹੜਾ ਸੀਗਾ?
ਥਰਮਲ ਥਾਣਾ ਜੀ। ਆਹ ਵਿਚਾਰੇ ਦੋਨੇ ਮੁਲਾਜ਼ਮਾਂ ਨੇ ਆਪਾਂ ਨੂੰ ਕੁਝ ਵੀ ਨਹੀਂ ਕਿਹਾ ਜੀ। ਇਹਨਾਂ ਨੇ ਬਹੁਤ ਸੇਵਾ ਕੀਤੀ ਜੀ ਆਪਣੀ ਰਾਤ ਵਿਚਾਰਿਆਂ ਨੇ।
ਬੱਚੇ ਨੂੰ ਜੀ ਇਹ ਘਰੋਂ ਲੈ ਕੇ ਗਏ ਹੈਗੇ, ਜਿਹੜੇ ਆ ਨਹੀਂ ਹੁੰਦੇ ਗੇ ਸੜਕਾਂ ਤੇ ਫਿਰਦੇ ਹੁੰਦੇ ਹੈਗੇ ਟਰੱਕ ਵਾਲੇ, 12 ਨੰਬਰ ਵਾਲੇ ਸੀਗੇ ਜੀ।
ਅੱਛਾ।
ਉਹ ਲੈ ਆਏ ਧੋਖੇ ਨਾਲ ਚੱਕ ਕੇ। ਸਾਨੂੰ ਕਹਿੰਦੇ ਸਾਥੋਂ 2500 ਰੁਪਈਆ ਲਿਆ ਹੈਗਾ। ਅਸੀਂ 2500 ਰੁਪਈਆ ਦੇਤਾ ਜੀ। ਸਾਨੂੰ ਕਹਿੰਦਾ ਹੁਣੇ ਤੁਹਾਡੇ ਕਾਕੇ ਨੂੰ ਘਰੇ ਛੱਡ ਕੇ ਜਾਂਦੇ ਹਾਂ।
2500 ਲਿਆ ਤੁਹਾਡੇ ਤੋਂ? ਕਿਹਨੇ ਲਿਆ?
ਇਹ ਜਿਹੜੇ ਆਹ 12 ਨੰਬਰ ਵਾਲੇ ਸੀਗੇ ਜੀ।
ਅੱਛਾ, ਫਿਰ?
ਅੱਛਾ, 12 ਉਹਨਾਂ ਨੇ ਸਾਥੋਂ 2500 ਰੁਪਈਆ ਲੈ ਲਿਆ ਤੇ ਮੁੜ ਕੇ ਨਾ ਇਹ ਲੈ ਕੇ ਆਏ SHO ਕੋਲੇ, ਇੱਥੇ ਥਰਮਲ ਥਾਣੇ 'ਚ ਕੌਰ ਸਿੰਘ ਕੋਲੇ। ਅਸੀਂ ਉੱਥੇ ਮਗਰ ਹੀ ਆ ਗਏ ਜੀ। ਜਦੋਂ ਮਗਰ ਆਏ ਤੇ ਸਾਨੂੰ ਇਹਨਾਂ ਨੇ ਨਾ ਗੇਟ ਨਹੀਂ ਖੋਲ੍ਹਿਆ ਸੀ। ਆਖਿਆ ਵੀ ਸਾਨੂੰ ਕਿਹੜਾ ਕਾਕੇ ਨੂੰ ਦਿਖਾ ਤਾਂ ਦਿਓ, ਤੇ ਇਹਨਾਂ ਨੇ ਕਾਕਾ ਸਾਨੂੰ ਦਿਖਾਇਆ ਨਹੀਂਗਾ। ਕਹਿੰਦੇ ਕੌਰ ਸਿੰਘ ਆ ਕੇ ਗੱਲ ਕਰੂਗਾ ਜੀ। ਸ਼ਾਮ ਨੂੰ ਆ ਕੇ ਫਿਰ ਕੌਰ ਸਿੰਘ ਨੇ ਇਹਦੇ ਤੇ ਤੌਣੀ ਲਾਈ ਹੈਗੀ ਤੇ ਇਹ ਤੋਂ ਧੋਖੇ ਨਾਲ ਮਨਾਇਆ ਗਾ ਵੀ ਤੂੰ ਮੈਡਮ ਦੇ ਪੈਸੇ ਪਰਸ ਖੋਇਆ ਹੈਗਾ।
ਕਿਹੜੀ ਮੈਡਮ ਦਾ?
ਸਾਨੂੰ ਐ ਨਹੀਂ ਪਤਾ ਜੀ ਕਿਹੜੀ ਮੈਡਮ ਦਾ ਕਹਿੰਦੇ ਹੈਗੇ ਪਰਸ ਖੋਇਆ।
ਕਿੰਨਾ ਕੁੱਟਿਆ, ਕਿੰਨਾ ਕੁ?
ਕੁੱਟਿਆ ਜੀ ਸਾਡੇ ਸਾਹਮਣੇ ਨਹੀਂ ਕੁੱਟਿਆ ਗਾ, ਸਾਥੋਂ ਬਾਅਦ ਚ ਕੁੱਟਿਆ ਗਾ। ਕੱਲ ਵੀ ਕੁੱਟ ਕੇ ਮਨਾਇਆ ਇਹ ਤੋਂ ਜਿੰਨਾ ਕੁਛ ਮਨਾਇਆ ਜਾਣ ਕੇ ਧੋਖੇ ਨਾਲ।
ਹੁਣ ਕਿੱਥੇ ਹੈ? ਹੁਣ ਕਿੱਥੇ ਲੈਂਦਾ ਹੈ?
ਹੁਣ ਜੀ ਇਹ ਜੀ ਇੱਥੇ ਹੀ ਕਰਾਉਣਾ ਦਾਖਲ, ਇੱਥੇ ਸਿਵਲ 'ਚ, ਇੱਥੇ ਜੇਲ੍ਹ 'ਚ ਲੈ ਕੇ ਆਂਦਾ ਜੀ ਇਹ।
ਹੁਣ ਕਿੱਥੇ ਦਾਖਲ ਕਰਾਇਆ?
ਕੱਲ ਉਹਨਾਂ ਨੇ ਜੱਜ ਦੇ ਮੂਹਰੇ ਵੀ ਨਹੀਂ ਕੀਤਾ ਉਹਨਾਂ ਨੇ ਜਦੋਂ ਲੈ ਕੇ ਗਏ ਆ ਜੇਲ੍ਹ 'ਚ।
ਨਹੀਂ, ਜੇਲ੍ਹ ਚ ਲੈਂਦਾ ਕਿ ਥਾਣੇ ਚ ਲੈਂਦਾ ਹੈ?
ਹੁਣ ਤਾਂ ਇਹ ਜੇਲ੍ਹ 'ਚ ਲੈ ਕੇ ਆਏ ਆ ਜੀ, ਜੇਲ੍ਹ 'ਚ ਲੈ ਕੇ ਆਏ ਆ ਇਹ। ਹਾਂ, ਮੁਲਾਜ਼ਮ ਲੈ ਕੇ ਆਏ ਆ ਜੀ।
ਇਹ ਜੇਲ੍ਹ ਵਾਲੇ ਮੁਲਾਜ਼ਮ ਕਿੱਥੇ ਆ?
ਆ ਉੱਥੇ ਪੁਲਿਸ ਖੜੀ ਆ ਜੀ।
ਜੇਲ੍ਹ ਵਾਲੇ ਮੁਲਾਜ਼ਮ ਸਰ, ਇਹ ਜੇਲ੍ਹ ਵਾਲੇ ਮੁਲਾਜ਼ਮ ਹੈ?
ਹਾਂਜੀ ਹਾਂਜੀ, ਇਹ ਲੈ ਕੇ ਆਏ ਹੈਗੇ। ਸਾਨੂੰ ਫੋਨ ਕੀਤਾ ਵੀ ਅਸੀਂ ਤੁਹਾਡੇ ਕਾਕੇ ਨੂੰ ਲੈ ਕੇ ਆਉਂਦੇ ਹੈਗੇ।
ਉਧਰ ਜਦੋਂ ਇਸ ਮਾਮਲੇ ਬਾਬਤ ਡੀਐਸਪੀ ਮਨਜੀਤ ਸਿੰਘ ਹੋਰਾਂ ਨਾਲ ਗੱਲਬਾਤ ਕੀਤੀ ਗਈ ਤਾਂ ਜਨਾਬ ਹੋਰਾਂ ਨੇ ਪੱਲਾ ਝਾੜਦੇ ਹੋਏ ਕਿਹਾ ਕਿ ਮਾਮਲਾ ਸਾਡੇ ਧਿਆਨ ਵਿੱਚ ਨਹੀਂ ਹੈ।
ਇਹ ਮੈਟਰ ਸਾਡੇ ਹਜੇ ਧਿਆਨ 'ਚ ਨਹੀਂ ਆਇਆ। ਬੰਦਾ ਜੇਲ੍ਹ 'ਚੋਂ ਪਤਾ ਲੱਗਿਆ ਵੀ ਮਾੜਾ ਜਿਹਾ ਵੀ ਜੇਲ੍ਹ 'ਚੋਂ ਦਾਖਲ ਹੋਇਆ ਆ ਕੇ, ਤੇ ਇਸ ਮਾਮਲੇ ਦੀ ਅਸੀਂ ਜਾਂਚ ਕਰ ਲੈਂਦੇ ਹਾਂ। ਨਾ ਹੀ ਕੋਈ ਸਾਨੂੰ ਇਨਫੋਰਮੇਸ਼ਨ ਆਈ ਹੈ ਇਹਦੀ ਹਜੇ।
ਇਹ ਕਿਸ ਮਾਮਲੇ ਫੜਿਆ ਗਿਆ ਸੀ ਜੀ?
ਇਹ ਚੋਰੀ ਦੇ ਮੈਟਰ 'ਚ ਫੜਿਆ ਗਿਆ ਸੀ ਤੇ ਜੇਲ੍ਹ 'ਚ ਸੀ।
ਕਿਹੜੇ ਥਾਣੇ ਦਾ ਮਾਮਲਾ ਜੀ?
ਇਹ ਥਰਮਲ ਥਾਣੇ ਦਾ ਮਾਮਲਾ ਜੀ। ਇਹ ਉੱਥੋਂ ਹੁਣ ਇਹ ਕਹਿ ਰਿਹਾ ਵੀ ਮੈਨੂੰ ਕਿਸੇ ਨੇ ਕੁੱਟਮਾਰ ਕੀਤੀ ਹੈ, ਇਹਦੀ ਜਾਂਚ ਕਰ ਲਾਂਗੇ, ਨਹੀਂ ਕਾਰਵਾਈ ਹੋਊਗੀ ਕਰਦਾ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾਵੇਗੀ ਅਤੇ ਜੋ ਵੀ ਦੋਸ਼ੀ ਪਾਇਆ ਗਿਆ, ਉਸ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ। ਅਜਿਹੇ 'ਚ ਦੇਖਣਾ ਹੋਵੇਗਾ ਕਿ ਪੁਲਿਸ ਇਸ ਮਾਮਲੇ ਦੀ ਤਹਿ ਤੱਕ ਜਾਂਚ ਕਰਕੇ ਕੀ ਦੋਸ਼ੀਆਂ ਨੂੰ ਸਜ਼ਾ ਦੇ ਪਾਵੇਗੀ ਜਾਂ ਫਿਰ ਨਹੀਂ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾਵੇਗੀ ਅਤੇ ਜੋ ਵੀ ਦੋਸ਼ੀ ਪਾਇਆ ਗਿਆ, ਉਸ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।